Waheguru ji ਕਾ ਖਾਲਸਾ, Waheguru ji ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Shabad Kirtan Vibes ਤੇ। ਸ਼ਬਦ ਕਰਾਂਗੇ ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਇਹ ਪਾਵਨ ਪਵਿੱਤਰ ਸ਼ਬਦ ਨੂੰ ਗਾਇਨ ਕੀਤਾ ਹੈ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਹਜ਼ੂਰੀ ਰਾਗੀ Shri Darbaar Sahib Amritsar ਵਾਲਿਆਂ ਨੇ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 248 ਤੇ ਸੁਭਾਇਮਾਨ ਹੈ। ਸੰਗਤ ਜੀ, ਸੋ ਵੀਰਾਂ ਲਈ ਮੇਲ ਸਕੇਲ ਤੇ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ ਜੀ, ਉਹ ਆਪਾਂ ਵੇਖਦੇ ਹਾਂ। ਸਭ ਤੋਂ ਪਹਿਲਾਂ ਆਪ ਜੀ ਨੂੰ ਸਥਾਈ ਗਾ ਕੇ ਸੁਣਾਉਂਦੇ ਹਾਂ, ਉਸ ਉਪਰੰਤ ਅੰਤਰਾ, ਉਸ ਉਪਰੰਤ ਤਬਲੇ ਦੇ ਨਾਲ ਸਾਰਾ ਸ਼ਬਦ ਗਾਇਨ ਕਰਾਂਗੇ ਜੀ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਥਾਈ ਕਾਲੀ 2 ਸਾ ਮੈਂ ਲੈ ਕੇ ਚੱਲਿਆ, ਸੋ ਕਾਲੀ 2 ਤੋਂ ਮੇਲ ਸਕੇਲ ਰੱਖੀ ਹੈ ਸ਼ਬਦ ਦੀ। ਸੋ ਇਥੋਂ ਆਪ ਜੀ ਨੇ ਸ਼ੁਰੂ ਕਰਨਾ ਹੈ ਜੀ ਸਥਾਈ। ਆਓ ਵੇਖਦੇ ਹਾਂ। ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਤਾਰਿਆ ਜਹਾਨ, ਤਾਰਿਆ ਜਹਾਨ ਲਹਿਆ ਅਭਿਮਾਨ, ਲਹਿਆ ਅਭਿਮਾਨ, ਲਹਿਆ ਅਭਿਮਾਨ। ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ। ਜਿਨੀ ਜਿਨੀ ਦਰਸ਼ਨ ਪਾਇਆ, ਦਰਸ਼ਨ ਪਾਇਆ, ਦਰਸ਼ਨ ਪਾਇਆ। ਤਾਰਿਆ ਜਹਾਨ ਲਹਿਆ ਅਭਿਮਾਨ ਜਿਨੀ ਦਰਸ਼ਨ ਪਾਇਆ।
ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ। ਜਿਨੀ ਤੁਧਨੋ, ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ। ਇੱਕ ਵਾਰੀ ਫੇਰ ਦੇਖਣਾ ਸਾਧ ਸੰਗਤ ਜੀ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ। Thaariaa Jehaan Lehiaa Abhimaan, Thaariaa Jehaan Lehiaa Abhimaan, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ। ਸੋ ਇਹ ਸੀ ਜੀ ਸਾਧ ਸੰਗਤ ਜੀ ਇਹ ਸ਼ਬਦ ਦਾ ਸਥਾਈ। ਹੁਣ ਆਓ ਇਹ ਸ਼ਬਦ ਦਾ ਅੰਤਰਾ ਮੇਲ ਸਕੇਲ 'ਚ ਕਿੱਦਾਂ ਗਾਇਨ ਕਰਨਾ ਹੈ ਜੀ, ਉਹ ਆਪਾਂ ਵੇਖਦੇ ਹਾਂ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨਾ ਆਇਆ। ਜੋ ਸੁਰਾਂ ਇਸ ਪੰਕਤੀ ਵਿੱਚ ਆਪਾਂ ਵਰਤੀਆਂ ਨੇ, ਸੇਮ ਉਹੀ ਸੁਰਾਂ ਤੇ ਸਾਰਾ ਅੰਤਰਾ ਇਸ ਸ਼ਬਦ ਦਾ ਗਾਇਨ ਕਰਨਾ ਹੈ ਜੀ। ਆਓ ਦੇਖਦੇ ਹਾਂ ਅੰਤਰਾ। ਮੋਹਨ ਤੂੰ ਸਫਲ ਫਲਿਆ ਸਣ ਪਰਵਾਰੇ। ਜਿਨੀ ਤੁਧਨੋ ਧੰਨ ਕਹਿਆ, ਜੋ ਸੁਰਾਂ ਲਗਾਈਆਂ ਨੇ ਸੇਮ ਉਹੀ ਸੁਰਾਂ ਤੇ ਇਹ ਅੰਤਰਾ ਗਾਇਨ ਕਰਨਾ ਹੈ ਜੀ। ਮੋਹਨ ਤੂੰ ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨਾ ਆਇਆ। ਇਸੇ ਹੀ ਸੁਰਾਂ ਤੇ ਮੋਹਨ ਤੂੰ ਸਫਲ ਫਲਿਆ, ਮੋਹਨ ਤੂੰ ਸਫਲ ਫਲਿਆ ਸਣ ਪਰਵਾਰੇ।
ਸਣੁ ਪਰਵਾਰੇ। ਮੋਹਨ ਪੁਤ੍ਰ ਮੀਤ ਭਾਈ ਕੁਟੰਬ ਸਭਿ ਤਾਰੇ। ਮੋਹਨ ਪੁਤ੍ਰ ਮੀਤ ਭਾਈ ਕੁਟੰਬ ਸਭਿ ਤਾਰੇ। ਤਾਰਿਆ ਜਹਾਨੁ ਲਹਿਆ ਅਭਿਮਾਨੁ ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ। ਸੋ ਇਸੇ ਤਰ੍ਹਾਂ ਹੀ ਪੂਰਾ ਸ਼ਬਦ ਆਪ ਜੀ ਨੇ, ਸਾਧ ਸੰਗਤ ਜੀ, ਵੀਰਾਂ ਨੇ ਮੇਲ ਸਕੇਲ ਤੇ ਗਾਇਨ ਕਰਨਾ ਹੈ ਜੀ। ਸੋ ਆਓ ਹੁਣ ਤਬਲੇ ਦੇ ਨਾਲ ਇਸ ਸ਼ਬਦ ਨੂੰ ਕਿੱਦਾਂ ਗਾਇਨ ਕਰਨਾ ਹੈ, ਉਹ ਆਪਾਂ ਵੇਖਦੇ ਹਾਂ। ਤਬਲੇ ਵਿੱਚ ਤਾਲ ਵੱਜੇਗੀ ਤਾਲ ਕਹਿਰਵਾ, ਜਿਹੜੀ ਕਿ 8 ਮਾਤਰਾ ਦੀ ਤਾਲ ਹੈ ਸੰਗਤ ਜੀ। ਸੋ ਤਾਲ ਕਹਿਰਵਾ ਤਬਲੇ ਵਿੱਚ ਵੱਜਣੀ ਹੈ, ਇਸ ਦਾ ਆਪ ਜੀ ਨੇ ਧਿਆਨ ਰੱਖਣਾ। ਆਓ ਤਬਲੇ ਦੇ ਨਾਲ ਸਾਰਾ ਸ਼ਬਦ ਆਪ ਜੀ ਨੂੰ ਗਾਇਨ ਕਰਕੇ ਦੱਸਦੇ ਹਾਂ ਜੀ। ਤਾਰਿਆ ਜਹਾਨੁ ਲਹਿਆ ਅਭਿਮਾਨੁ, ਤਾਰਿਆ ਜਹਾਨੁ ਲਹਿਆ ਅਭਿਮਾਨੁ, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜਿ ਨ ਆਇਆ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜਿ ਨ ਆਇਆ। ਤਾਰਿਆ ਜਹਾਨੁ ਲਹਿਆ ਅਭਿਮਾਨੁ, ਤਾਰਿਆ ਜਹਾਨੁ ਲਹਿਆ ਅਭਿਮਾਨੁ, ਤਿਨੀ ਦਰਸ਼ਨ ਪਾਇਆ, ਤਿਨੀ ਦਰਸ਼ਨ ਪਾਇਆ। ਮੋਹਨ ਤੂੰ ਸਫਲ ਫਲਿਆ ਸਣੁ ਪਰਵਾਰੇ।
ਤੂੰ ਸਫਲ ਫਲਿਆ ਸਣ ਪਰਵਾਰੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਅਭਿਮਾਨ, ਤਾਰਿਆ ਜਹਾਨ ਲਹਿਆ ਅਭਿਮਾਨ। ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ। ਬੇਅੰਤ ਗੁਣ ਤੇਰੇ ਕਥੇ ਨ ਜਾਹੀ ਸਤਿਗੁਰ ਪੁਰਖ ਮੁਰਾਰੇ। ਬੇਅੰਤ ਗੁਣ ਤੇਰੇ ਕਥੇ ਨ ਜਾਈ ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ। ਬਿਨਵੰਤ ਨਾਨਕ ਟੇਕ ਰਾਖੀ ਜਿਤ ਲਗ ਤਰਿਆ ਸੰਸਾਰੇ। ਤਾਰਿਆ ਜਹਾਨ ਲਹਿਆ ਅਭਿਮਾਨ, ਤਾਰਿਆ ਜਹਾਨ ਲਹਿਆ ਅਭਿਮਾਨ। ਤਿਨ ਜਮ ਦਰਸ਼ਨ ਪਾਇਆ, ਤਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ। ਜਿਨੀ ਤੁਧਨੋ ਧੰਨ ਕਹਿਆ ਤਿਨ ਜਮ ਨੇੜ ਨ ਆਇਆ।
Thaariaa Jehaan Lehiaa Abhimaan, Thaariaa Jehaan Lehiaa Abhimaan, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ, ਜਿਨੀ ਦਰਸ਼ਨ ਪਾਇਆ। ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਆਪ ਜੀ ਨੇ ਸਾਰਾ ਸ਼ਬਦ ਬੜੇ ਹੀ ਪਿਆਰ ਨਾਲ ਮੇਰੇ ਵੀਰਾਂ ਨੇ ਮੇਲ ਸਕੇਲ ਤੇ ਗਾਇਨ ਕਰਨਾ ਹੈ ਜੀ। ਇੱਕ ਹੋਰ ਬੇਨਤੀ ਸਾਧ ਸੰਗਤ ਜੀ, ਹੱਥ ਜੋੜ ਕੇ, ਜਿਨ੍ਹਾਂ ਨੇ ਵੀ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਅਤੇ ਹੋਰ ਵੀ ਆਪ ਜੀ ਦੇ ਨਾਲ ਹੋਰ ਸੰਗਤਾਂ ਨਾਲ ਆਪ ਜੀ ਇਸ ਚੈਨਲ ਦੇ ਲਿੰਕ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਕਿ ਹੋਰ ਵੱਧ ਤੋਂ ਵੱਧ ਸੰਗਤ, ਵੀਰ, ਭੈਣ, ਛੋਟੇ ਬੱਚੇ, ਬਜ਼ੁਰਗ ਇਸ ਚੈਨਲ ਨਾਲ ਜੁੜ ਸਕਣ ਅਤੇ ਇਸ ਦਾ ਲਾਹਾ ਪ੍ਰਾਪਤ ਕਰ ਸਕਣ। ਇਹ ਬੇਨਤੀ ਜ਼ਰੂਰ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਅਤੇ ਇੱਕ ਹੋਰ ਜ਼ਰੂਰੀ ਬੇਨਤੀ ਸਾਧ ਸੰਗਤ ਜੀ, ਕਈ ਮੈਂਬਰਸ, ਕਈ ਸਬਸਕ੍ਰਾਈਬਰਸ ਅੱਧ ਅੱਧ ਵਿੱਚ ਹੀ ਵੀਡੀਓ ਵੇਖ ਕੇ ਅਤੇ ਵੀਡੀਓ ਬੰਦ ਕਰ ਦਿੰਦੇ ਨੇ। ਸੋ ਉਹਨਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਾਰਾ ਵੀਡੀਓ ਆਪ ਜੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰਾ ਵੀਡੀਓ ਆਪ ਜੀ ਦੇਖਿਆ ਕਰੋ, ਤਾਂ ਕਿ ਸਾਰਾ ਸ਼ਬਦ ਗੀਤਾ ਗਾਇਨ ਕਰਨਾ ਹੈ, ਆਪ ਜੀ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਸਮਝਾਉਣ ਦੀ ਦਾਸ ਕੋਸ਼ਿਸ਼ ਕਰਦਾ ਹੈ। ਅਤੇ ਸੰਗਤ ਜੀ, ਵੀਡੀਓ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ, ਆਪ ਜੀ ਨੂੰ ਪਤਾ ਹੀ ਹੈ। ਸੋ ਦਾਸ ਦੀ ਆਪ ਜੀ ਦੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਹੱਥ ਜੋੜ ਕੇ ਕਿ ਸਾਰਾ ਵੀਡੀਓ, ਪੂਰਾ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਆਪ ਜੀ ਜ਼ਰੂਰ ਦੇਖਿਆ ਕਰੋ, ਤਾਂ ਕਿ ਆਪ ਜੀ ਇਸ ਦਾ ਪੂਰਾ ਪੂਰਾ ਲਾਹਾ ਪ੍ਰਾਪਤ ਕਰ ਸਕੋ ਜੀ। ਸੋ ਇੰਨੀ ਕੁ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਇੱਕ ਨਵੀਂ ਵੀਡੀਓ, ਨਵਾਂ ਸ਼ਬਦ ਲੈ ਕੇ ਦਾਸ ਜਲਦ ਹੀ ਆਪ ਜੀ ਦੇ ਸੇਵਾ ਵਿੱਚ ਫੇਰ ਤੋਂ ਹਾਜ਼ਰ ਹੋਏਗਾ। ਤਦ ਤੱਕ ਦਾਸ ਨੂੰ ਛੁੱਟੀਆਂ ਬਖਸ਼ੋ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਫਤਿਹ ਬੁਲਾਓ ਜੀ। Waheguru ji ਕਾ ਖਾਲਸਾ, Waheguru ji ਕੀ Fateh.